ਵਿਦਿਆਰਥੀਆਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ, ਜਿੱਥੇ ਕਿ ਸਕੂਲੀ ਬੱਸ ਦਾ ਇੱਕ ਭਿਆਨਕ ਹਾਦਸਾ ਹੋਇਆ, ਜਦੋਂ ਕਿ ਭਵਾਨੀਗੜ੍ਹ ਤੋਂ ਜਦੋਂ ਬੱਸ ਕੈਂਚੀਆਂ ਪਹੁੰਚਦੀ ਆ ਸਕੂਲ ਵੈਨ, ਤਾਂ ਇੱਕ ਲੁਧਿਆਣਾ ਨੰਬਰ i20 ਗੱਡੀ ਜਿਹੜੀ ਆ ਉਹ ਬੱਸ ਦੇ ਨਾਲ ਟੱਕਰ ਮਾਰ ਦਿੰਦੀ ਆ ਤੇ ਜੋ ਗੱਡੀ ਦੇ ਵਿੱਚ ਵਿਅਕਤੀ ਸੀ, ਜੋ ਕਾਰ ਚਾਲਕ ਸੀ, ਉਹ ਦੱਸਿਆ ਜਾ ਰਿਹਾ ਕਿ ਉਸ ਨੇ ਕੋਈ ਨਸ਼ਾ ਕੀਤਾ ਹੋਇਆ ਸੀ। ਤਾਂ ਭਵਾਨੀਗੜ੍ਹ ਦੇ ਨਿੱਜੀ ਸਕੂਲ ਦੀ ਵੈਨ ਸੀ ਇਹ, ਜਿਸ ਦੇ ਵਿੱਚ ਤਕਰੀਬਨ 10-11 ਬੱਚੇ ਸਵਾਰ ਸਨ। ਤਾਂ ਵੈਨ ਪਲਟ ਜਾਂਦੀ ਆ, ਜਿਸ ਤੋਂ ਬਾਅਦ ਬੱਚੇ ਜ਼ਖਮੀ ਹੋ ਜਾਂਦੇ ਆ। ਜ਼ਖਮੀਆਂ ਨੂੰ ਭਵਾਨੀਗੜ੍ਹ ਦੇ ਹੀ ਪ੍ਰਾਈਵੇਟ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ। ਮੌਕੇ ਦੇ ਉੱਤੇ ਸੜਕ ਸੁਰੱਖਿਆ ਫੋਰਸ ਦੇ ਕਰਮਚਾਰੀ ਆਏ, ਉਹਨਾਂ ਦੀ ਮਦਦ ਦੇ ਨਾਲ ਇਹਨਾਂ ਬੱਚਿਆਂ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ। ਤਾਂ ਕੀ ਕੁਝ ਕਹਿ ਰਹੇ ਨੇ ਇਸ ਮੌਕੇ ਜੋ ਡਾਕਟਰ ਨੇ, ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਆ ਤੇ ਬੱਚਿਆਂ ਦੇ ਜੋ ਮਾਪੇ ਆ, ਉਹਨਾਂ ਨੂੰ ਜਦੋਂ ਖਬਰ ਮਿਲੀ ਤਾਂ ਉਹਨਾਂ ਦਾ ਰਿਐਕਸ਼ਨ ਕੀ ਸੀ, ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਆ ਤੇ ਨਾਲ ਹੀ ਜੋ ਸੜਕ ਸੁਰੱਖਿਆ ਫੋਰਸ ਦੇ ਕਰਮਚਾਰੀ ਨੇ ਉਹਨਾਂ ਵੱਲੋਂ ਕੀ ਕੁਝ ਦੱਸਿਆ ਜਾ ਰਿਹਾ, ਆਖਰ ਕਿਸ ਦੀ ਗਲਤੀ ਆ, ਪੂਰੀ ਗੱਲਬਾਤ ਤੁਹਾਨੂੰ ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਆ। ਸਾਡੇ ਸਹਿਯੋਗੀ
ਕਿੱਥੇ ਰਹਿਣ ਵਾਲੇ?
ਮਾਝੀ।
ਕੀ ਗੱਲ ਹੋਈ ਹੈ ਜੀ?
ਮਾਝੀ, ਅਸਲ 'ਚ ਨਾ ਮਤਲਬ ਵੈਨ ਦੇ ਵਿੱਚ ਅਸੀਂ ਬੱਚੇ ਚੜ੍ਹ ਰਹੇ ਨੇ, ਥੋੜੇ ਟਾਈਮ ਬਾਅਦ ਸਾਡੇ ਕੋਲ ਕਾਲ ਆਉਂਦੀ ਆ ਵੀ ਹਾਂ ਵੈਨ ਦਾ ਐਕਸੀਡੈਂਟ ਹੋ ਗਿਆ। ਜਦੋਂ ਅਸੀਂ ਆ ਕੇ ਦੇਖਿਆ ਤਾਂ ਇੱਕ ਨਸ਼ੇੜੀ ਬੰਦੇ ਨੇ ਸਕੂਲ ਦੀ ਵੈਨ ਨੂੰ ਟੱਕਰ ਮਾਰਤੀ ਤੇ ਜਦੋਂ ਬੱਚਿਆਂ ਦੇ ਹਾਲਾਤ ਦੇਖ ਕੇ ਬੱਚੇ ਚਲੋ ਅਸੀਂ ਇੱਥੇ ਹਸਪਤਾਲ ਲੈ ਆਏ। ਹੁਣ ਬੱਚੇ ਠੀਕ ਨੇ ਤਕਰੀਬਨ, ਕੁਝ ਬੱਚਿਆਂ ਦੇ ਝਰੀਟਾਂ ਵੱਜੀਆਂ ਨੇ।
ਕਿੰਨੇ ਕਿੰਨੇ ਕੁ ਬੱਚੇ ਜਿਹੜੇ ਇੰਜਰਡ ਸੀਗੇ?
ਬੱਚੇ ਤਕਰੀਬਨ 8-10 ਵੈਨ ਦੇ ਵਿੱਚ ਹੈਗੇ ਸੀ ਉਸ ਟਾਈਮ।
ਕੋਈ ਬਾਹਲਾ ਮੇਜਰ ਸੱਟ ਤਾਂ ਨਹੀਂ ਕਿਸੇ ਦੇ ਬੱਚੇ ਦੇ ਵੱਜੀ?
ਨਹੀਂ, ਮੇਰੇ ਬੇਟੇ ਦੇ ਥੋੜੀ ਨੈਕ ਦੇ ਵਿੱਚ ਹੈ ਦਿੱਕਤ, ਉਹ ਐਕਸਰੇ ਤੋਂ ਬਾਅਦ ਹੁਣ ਪਤਾ ਲੱਗਿਆ ਨਾ, ਐਕਸਰੇ ਹੋ ਰਿਹਾ।
ਨਾਰਮਲੀ ਸਾਰਾ ਕੁਛ?
ਹਾਂ, ਬਾਕੀ ਬੱਚੇ ਨਾਰਮਲ ਨੇ, ਪੇਰੈਂਟਸ ਸਾਰਿਆਂ ਨੇ ਪਹੁੰਚ ਗਏ ਜੀ।
ਭਾਜੀ, ਜਿਹੜੀ ਕਾਰ ਨੇ ਐਕਸੀਡੈਂਟ ਕਰਿਆ ਉਹਨੂੰ ਫੜ ਲਿਆ ਗਿਆ?
ਹਾਂਜੀ, ਉਹ ਕਾਰ ਮੌਕੇ ਤੇ ਉਹ ਵੀ ਨੁਕਸਾਨੀ ਗਈ। ਜਿਹੜਾ ਡਰਾਈਵਰ ਆ ਉਹ ਨਸ਼ੇ 'ਚ ਇੰਨਾ ਜ਼ਿਆਦਾ ਧੁੱਤਾ ਵੀ ਉਹ ਤੋਂ ਭੱਜ ਵੀ ਨਹੀਂ ਹੋਇਆ, ਨਸ਼ਾ ਬਹੁਤ ਜ਼ਿਆਦਾ ਕੀਤਾ ਉਹਨੇ।
ਗਲਤੀ ਤੁਹਾਨੂੰ ਲੱਗਦਾ ਵੀ ਕਾਰ ਵਾਲੇ ਦੀ ਜ਼ਿਆਦਾ ਜੀ?
ਕਾਰ ਵਾਲੇ ਦੀ ਤਾਂ ਸ਼ਰੇਆਮ ਸਾਰੀ ਪਬਲਿਕ ਨੇ ਵੀ ਦੇਖੀ ਆ।
ਪ੍ਰਸ਼ਾਸਨਿਕ ਅਮਲਾ ਮੌਕੇ ਤੇ ਪਹੁੰਚ ਗਿਆ ਸੀ?
ਹਾਂਜੀ ਹਾਂ, ਪ੍ਰਸ਼ਾਸਨ ਪਹੁੰਚ ਗਿਆ, ਪੁਲਿਸ ਵੀ ਮੌਕੇ ਤੇ ਪਹੁੰਚੀ ਆ, ਪਰ ਵਧੀਆ ਸੁਣਵਾਈ ਹੋ ਰਹੀ ਆ, ਬੱਚਿਆਂ ਦੀ ਕੇਅਰ ਵੀ ਵਧੀਆ ਕੀਤੀ ਆ। ਆਮ ਪਬਲਿਕ ਨੇ ਵਧੀਆ ਸਾਥ ਦਿੱਤਾ, ਜੋ ਰਾਹਗੀਰ ਤੇ ਉਹਨਾਂ ਨੇ ਵੀ ਫੜ ਕੇ ਬੱਚਿਆਂ ਦੀ ਕੇਅਰ ਕੀਤੀ ਆ।
ਸਕੂਲ ਦਾ ਪ੍ਰਸ਼ਾਸਨ ਪੂਰੀ ਤੌਰ ਤੇ ਪਹੁੰਚ ਗਿਆ ਸੀ ਜੀ?
ਹਾਂਜੀ ਹਾਂ, ਸਕੂਲ ਦਾ ਪ੍ਰਸ਼ਾਸਨ ਸਾਰਾ ਮੌਕੇ ਤੇ ਹਾਜ਼ਰ ਆ, ਨਾਲ ਦੀ ਨਾਲ ਪਹੁੰਚ ਗਿਆ 2-4 ਮਿੰਟਾਂ ਦੇ ਵਿੱਚ ਹੀ, ਜਿਵੇਂ ਕਾਲ ਹੋਈਆਂ।
ਨਾਮ ਹੈ ਜੀ?
ਹਾਂਜੀ, ਮੇਰਾ ਨਾਮ ASI Jaswinder Singh, SSF ਸੜਕ ਸੁਰੱਖਿਆ ਫੋਰਸ ਦੇ ਅਸੀਂ ਕਰਮਚਾਰੀ ਹਾਂ ਜੀ।
ਕੀ ਗੱਲ ਹੋਈ ਹੈ ਜੀ?
ਇਹ ਗੱਲ ਹੋਈ ਕਿ ਸਵੇਰ ਦਾ ਟਾਈਮ ਸੀ, ਜੋ ਇਹਨਾਂ ਦਾ ਸਕੂਲ ਟਾਈਮ ਦੇ ਬੱਚੇ ਨੂੰ ਲੈ ਕੇ ਆ ਰਹੀ ਸੀ ਵੈਨ, ਜਿਹੜੀ ਆ ਬਾਬਾ ਸਕੂਲ ਦੀ ਇਹ ਸਟਾਰ ਵੈਲਿਊ ਦੀ ਵੈਨ ਸੀਗੀ। ਇਹਦੇ ਵਿੱਚ ਕਰੀਬ 10 ਕੁ ਬੱਚੇ ਸੀਗੇ, ਜੋ ਕਿ ਇਹਨੂੰ ਐਕਸੀਡੈਂਟ ਕਰਕੇ ਗਿਆ, ਉਹ ਬੰਦੇ ਦੀ ਦਾਰੂ ਪੀਤੀ ਹੋਈ ਸੀ। ਦਾਰੂ ਪੀਣ ਦੇ ਬਾਵਜੂਦ ਉਲਟਾ ਸਗੋਂ ਇਹ ਡਰਾਈਵਰ ਨਾਲ ਵੀ ਮਾੜੀ ਮੋਟੀ ਇਹਨੇ ਹੱਥੋਂ ਪਾਈ ਕੀਤੀ, ਗਲਤ ਬੋਲਿਆ ਤੇ ਇਹਨੇ ਗੱਡੀ ਪਲਟਾਤੀ। ਸ਼ੁਕਰ ਹੈ ਪ੍ਰਮਾਤਮਾ ਦਾ ਵੀ ਬੱਚਿਆਂ ਨੂੰ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਨਾਰਮਲ ਸੱਟਾਂ ਲੱਗੀਆਂ ਨੇ। ਨਾਲ ਹੀ ਇੱਕ ਇੱਧਰੋਂ ਸਾਡੇ ਆਉਣ ਤੋਂ ਪਹਿਲਾਂ ਇੱਕ ਗੁਰੂ ਘਰ ਦੀ ਬੱਸ ਸੀਗੀ, ਜੋ ਕਿ ਪਬਲਿਕ ਦੀ ਹੈਲਪ ਨਾਲ ਉਹਨਾਂ ਨੂੰ ਸਹੀ ਸਲਾਮਤ ਹਸਪਤਾਲ ਪਹੁੰਚਾਤਾ।
ਕਿੰਨੇ ਕੁ ਬੱਚੇ ਸੀ?
ਬੱਚੇ ਕਰੀਬ ਹੈਗੇ ਸੀ, 10 ਕੁ ਬੱਚੇ ਸੀਗੇ।
ਤੇ 6-7 ਬੱਚੇ ਕਿੱਧਰੋਂ ਆ ਰਹੇ ਸੀ ਤੇ ਕਿੱਧਰੋਂ ਗੱਡੀ ਜਾ ਰਹੀ ਸੀ?
ਬੱਚੇ ਆਮ ਪਿੰਡਾਂ ਦੇ ਵਿੱਚੋਂ ਜਾਂ ਸ਼ਹਿਰ ਚੋਂ, ਭਵਾਨੀਗੜ੍ਹ ਚੋਂ ਲੈ ਕੇ ਸਕੂਲ 'ਚ ਜਾ ਰਹੇ ਸੀ ਜੀ ਲੈ ਕੇ।
ਜਿਹੜੀ ਗੱਡੀ ਸੀ ਉਹ ਕਿੱਧਰੋਂ ਆ ਰਹੀ ਸੀ?
ਇਹ ਇਧਰੋਂ ਆਪਣੇ ਭਵਾਨੀਗੜ੍ਹ ਸਾਈਡ ਤੋਂ।
ਤਕਰੀਬਨ ਉਹ ਬੰਦੇ ਜਿਹੜਾ ਮੁਲਜ਼ਮ ਫੜ ਲਿਆ ਗਿਆ ਜੀ?
ਹਾਂਜੀ ਹਾਂ, ਉਹ ਮੌਕੇ ਤੇ ਫੜ ਲਿਆ, ਫੜਿਆ ਉਹਨੂੰ, ਨਾਲ ਹੀ ਥਾਣਾ ਭਵਾਨੀਗੜ੍ਹ ਦੇ ਮੁਲਾਜ਼ਮ ਆ ਗਏ ਸੀ, ਉਹਨਾਂ ਦੇ ਹਵਾਲੇ ਕਰਤਾ।
ਤੇ ਤਕਰੀਬਨ ਬਚਾਅ ਰਹਿ ਗਿਆ ਜੀ?
ਬਚਾਅ ਰਹਿ ਗਿਆ ਜੀ।
ਮੇਜਰ ਨੁਕਸਾਨ ਤਾਂ?
ਨਹੀਂ ਨਹੀਂ, ਕੋਈ ਮੇਜਰ ਨੁਕਸਾਨ ਨਹੀਂ। ਗੱਡੀ ਮੰਨ ਲਓ ਪੂਰੀ ਡੈਮੇਜ ਹੋ ਗਈ, ਗੱਡੀ ਦਾ ਨੁਕਸਾਨ ਹੋ ਗਿਆ ਜਿਹੜੀ ਸਕੂਲ ਵੈਨ ਸੀ। ਬਾਕੀ ਮੇਰੇ ਨਾਲ ਜਿਹੜਾ ਮੁੰਡਾ ਡਰਾਈਵਰ ਹੈ।
ਤੁਹਾਨੂੰ ਕਿੰਨੇ ਕੁ ਚਿਰ ਬਾਅਦ ਘਟਨਾ ਦਾ ਪਤਾ ਲੱਗਿਆ?
ਸਾਨੂੰ ਮੰਨ ਲਓ ਕਰੀਬ 15 ਕੁ ਮਿੰਟ, 10 ਕੁ ਮਿੰਟਾਂ ਬਾਅਦ ਪਤਾ ਲੱਗ ਗਿਆ ਸੀ। ਅਸੀਂ ਨਾਲ ਦੀ ਨਾਲ ਹੀ ਇੱਥੇ 10 5-4 ਮਿੰਟ ਚ ਅਸੀਂ ਪਹੁੰਚ ਗਏ।
ਮੈਡੀਕਲ ਸਹੂਲਤ ਦੇ ਦਿੱਤੀ ਗਈ?
ਮੈਂ ਮੈਡੀਕਲ ਸਹੂਲਤ ਦੇ ਦਿੱਤੀ ਸੀ।
ਹਾਂਜੀ ਸਰ, ਕੀ ਨਾਮ ਹੈ ਜੀ?
ਵਿਕਾਸ ਵਰਤਾ।
ਸਰ, ਇਹ ਕੀ ਮਾਮਲਾ ਹੋਇਆ ਜਿਹੜਾ ਐਕਸੀਡੈਂਟ ਹੋਇਆ?
ਮੈਂ ਦੀਪਕ ਹਸਪੀਟਲ ਚ ਐਜ਼ ਮੈਨੇਜਰ ਹਾਂ। ਇੱਕ ਬੱਸ ਪਲਟੀ ਸੀਗੀ, ਸਕੂਲ ਬੱਸ ਸਰਕਾਰੀ ਵੈਲੀ ਦੀ, ਤੇ ਉਹਦੇ ਵਿੱਚ 11 ਕੁ ਬੱਚੇ ਆਏ ਸੀਗੇ। ਉਹ ਆਲਮੋਸਟ ਬੱਚੇ ਸਾਰੇ ਠੀਕ ਨੇ, ਕੋਈ ਐਸੀ ਘਬਰਾਉਣ ਵਾਲੀ ਗੱਲ ਨਹੀਂ, ਸਭ ਠੀਕ ਠਾਕ ਹੈ।
ਸਰ, ਉਹਨਾਂ ਨੂੰ ਫਸਟ ਏਡ ਦੇ ਕੇ
ਫਸਟ ਏਡ ਦੇ ਕੇ ਭੇਜਿਆ ਜੀ। ਕਈ ਬੱਚੇ ਆਪਣੇ ਫਾਦਰ ਮਦਰ ਨਾਲ ਘਰੇ ਗਏ ਨੇ, ਕਈ ਸਕੂਲ।
ਮੋਸਟਲੀ ਸਰ ਸਾਰੇ
ਮੋਸਟਲੀ ਸਭ ਠੀਕ ਹੈ ਜੀ, ਕੋਈ ਐਸੀ ਘਬਰਾਉਣ ਵਾਲੀ ਕੋਈ ਗੱਲ ਨਹੀਂ।
ਸੁਣਿਆ, ਸਾਰਿਆਂ ਦੀ ਜ਼ੁਬਾਨੀ ਸੁਣੀ ਆ ਤੁਸੀਂ ਮਾਪੇ ਕੀ ਕਹਿ ਰਹੇ ਨੇ। ਦੂਜੇ ਪਾਸੇ ਸੜਕ ਸੁਰੱਖਿਆ ਫੋਰਸ ਵਾਲੇ ਕਹਿ ਰਹੇ ਨੇ ਕਿ ਇੱਕ ਕਾਰ ਚਾਲਕ ਸੀ ਜਿਹੜਾ ਉਹ ਨਸ਼ੇ ਦੀ ਹਾਲਤ ਦੇ ਵਿੱਚ ਸੀ। ਹਾਲਾਂਕਿ ਇਹ ਵੀ ਦੱਸਿਆ ਜਾ ਰਿਹਾ ਕਿ ਉਹ ਸਕੂਲ ਵੈਨ ਜਦੋਂ ਪਲਟ ਜਾਂਦੀ ਆ, ਉਸ ਤੋਂ ਬਾਅਦ ਵੀ ਕਸੂਰ ਜਿਹੜਾ ਆ ਉਹ ਸਕੂਲ ਵੈਨ ਦੇ ਡਰਾਈਵਰ ਦਾ ਕੱਢਦਾ, ਉਸ ਦੇ ਨਾਲ ਹੱਥੋਂ ਪਾਈ ਵੀ ਕਰਦਾ। ਗੱਡੀ ਦੇ ਵਿੱਚੋਂ ਸ਼ਰਾਬ ਦੀਆਂ ਬੋਤਲਾਂ ਵੀ ਜਿਹੜੀਆਂ ਨੇ ਮਿਲੀਆਂ ਨੇ, ਸ਼ਰਾਬ ਦੀਆਂ ਬੋਤਲਾਂ ਪਈਆਂ ਸੀ। ਤਾਂ ਜਦੋਂ ਅਜਿਹੀ ਕੋਈ ਖਬਰ ਮਾਪਿਆਂ ਨੂੰ ਮਿਲਦੀ ਆ ਤਾਂ ਮਾਪਿਆਂ ਦੀ ਵਾਕਈ ਹੀ ਜਿਹੜੀ ਚਿੰਤਾ ਕਾਫੀ ਜ਼ਿਆਦਾ ਵੱਧ ਜਾਂਦੀ ਆ, ਕਿਉਂਕਿ ਬੜੇ ਚਾਵਾਂ ਦੇ ਨਾਲ ਬੱਚਿਆਂ ਨੂੰ ਸਕੂਲ ਭੇਜਿਆ ਜਾਂਦਾ, ਤਿਆਰ ਕਰਕੇ ਇੰਤਜ਼ਾਰ ਕੀਤਾ ਜਾਂਦਾ ਕਿ ਕਦੋਂ ਛੁੱਟੀ ਹੋਵੇਗੀ, ਕਦੋਂ ਬੱਚੇ ਜਿਹੜੇ ਨੇ ਉਹ ਸਕੂਲ ਆਣਗੇ, ਵੈਨ ਦਾ ਇੰਤਜ਼ਾਰ ਕੀਤਾ ਜਾਂਦਾ। ਪਰ ਜਦੋਂ ਅਜਿਹੀ ਖਬਰ ਆ ਜਾਂਦੀ ਆ ਕਿ ਜਿਸ ਵੈਨ ਦੇ ਵਿੱਚ ਤੁਹਾਡੇ ਬੱਚੇ ਸੀ ਉਹ ਬੱਸ, ਉਹ ਵੈਨ ਜਿਹੜੀ ਆ ਹਾਦਸਾਗ੍ਰਸਤ ਹੋ ਗਈ, ਫਿਰ ਮਾਪਿਆਂ ਦੀਆਂ ਜਿਹੜੀਆਂ ਨੇ ਕਾਫੀ ਜ਼ਿਆਦਾ ਚਿੰਤਾਵਾਂ ਵੱਧ ਜਾਂਦੀਆਂ ਨੇ। ਤਾਂ ਮਾਪੇ ਜਿਹੜੇ ਭੱਜੇ ਭੱਜੇ ਆਏ ਤਾਂ ਉਸ ਤੋਂ ਬਾਅਦ ਦੇਖਿਆ ਕਿ ਇਸ ਤਰੀਕੇ ਦੇ ਨਾਲ ਉਹਨਾਂ ਦੇ ਬੱਚੇ ਜਿਹੜੇ ਜ਼ਖਮੀ ਨੇ, ਤਾਂ ਫਿਰ ਉਹਨਾਂ ਦੇ ਵੱਲੋਂ ਜਾਣਕਾਰੀ ਵੀ ਸਾਂਝੀ ਕੀਤੀ ਗਈ ਆ। ਖੈਰ, ਹੁਣ ਗੱਡੀ ਵਾਲਾ।